ਹਾਂਜੀ ਬਾਈ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਤੇ। ਅੱਜ ਦੀ ਵੀਡੀਓ ਵਿੱਚ ਆਪਣੇ ਕੋਲੇ ਵੈਹੜ ਆਈ ਆ ਬਹੁਤ ਹੀ ਜ਼ਿਆਦਾ ਸਾਫ ਸੁਥਰੀ। ਦੂਜਾ ਸੂਆ ਵੈਹੜ ਬਾਈ ਸੂਈ ਆ। ਪਹਿਲਣ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਤੇ ਇਸ ਵਾਰ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਉਮੀਦ ਆ। ਤੇ ਜੇ ਵੈਹੜ ਦੇ ਸੂਣ ਦੀ ਗੱਲ ਕਰੀਏ, ਅੱਜ ਇਹਨੂੰ ਦੂਜਾ ਦਿਨ ਆ ਬਾਈ, ਬਿਲਕੁਲ ਤਾਜੀ ਸੂਈ ਹੋਈ ਆ। ਤੇ ਮਗਰ ਜਿਹੜੀ ਵੱਛੀ ਆ ਵੀਰੇ, ਚਾਲੀ ਇੱਕ ਸੌ ਵੀਹ ਦੇ ਸੀਮਨ ਦੀ, ਬਹੁਤ ਜ਼ਿਆਦਾ ਚੰਗੀ ਡੈਨਮਾਰਕ ਦੀ ਵੱਛੀ ਦੱਸਿਆ ਸੀ ਤੇ ਵੱਛੀ ਬਹੁਤ ਜ਼ਿਆਦਾ ਪਿਆਰੀ ਆ। ਵੱਛੀ ਦੇ ਵੀ ਚਾਰੇ ਥਣ ਬਾਈ ਜਮਾ ਗੁਲਾਬੀ ਆ, ਬਿਲਕੁਲ ਬਹੁਤ ਸੋਹਣੀ ਵੱਛੀ ਆ। ਮਗਰ ਜਿਹੜੇ ਭਰਾਵਾਂ ਦਾ ਫੋਨ ਆਉਂਦੇ ਆ ਬਾਈ ਅਸੀਂ ਵੱਛੀ ਵਾਲੀ ਬੈੜ ਲੈਣੀ ਆ, ਉਹਨਾਂ ਵਾਸਤੇ ਵਧੀਆ ਮੌਕਾ। ਵੱਛੀ ਬਹੁਤ ਟੌਪ ਦਿੱਤੀ ਆ। ਬਾਕੀ ਵੈੜ ਦੀ ਗੱਲ ਕਰੀਏ ਬਾਈ, ਬਾਹਲੇ ਵੱਡੇ ਕੱਦ 'ਚ ਨਹੀਂ, ਬਾਹਲੀ ਛੋਟੀ ਨਹੀਂ, ਨਵੇਂ ਹਾਣ ਦੀ ਵਹਿੜੀ ਆ। ਦੂਰੋਂ ਦਿਖਾ ਰਿਹਾ ਬਿਲਕੁਲ ਤੁਹਾਨੂੰ। ਤੇ ਜੇ ਥਣਾਂ ਦੇ ਸਾਈਜ਼ ਸੂਜ਼ ਦੀ ਗੱਲ ਕਰੀਏ, ਬਹੁਤ ਜ਼ਿਆਦਾ ਬਾ ਕਮਾਲ ਥਣ ਲੱਗਿਆ ਬਾਈ। ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਨਿਖੜਵੇਂ ਤੇ ਮੁੱਠੀ ਵਾਲਾ ਚਵਾਈ ਆ ਪੂਰੀ ਬਾਈ। ਇਹ ਨਹੀਂ ਹੈਗਾ ਥਣ ਹੱਥਾਂ 'ਚ ਨਹੀਂ ਆਉਣੇ ਜਾਂ ਹੱਥ 'ਜੇ ਹੱਥ 'ਜੇ ਉਹ ਵਿੱਚ ਵੱਜੀ ਜਾਣਗੇ। ਪੂਰਾ ਨਿਖੜਵਾਂ ਕੰਨਿਆਂ ਕੰਨੀਆਂ ਤੇ ਲੱਗਿਆ ਵਾ ਥਣ। ਚਾਰੇ ਥਣਾਂ ਦੀ ਚਵਾਈ ਐਡੀ ਟੌਪ ਆ ਬਾਈ। ਤੇ ਬਾਕੀ ਸੀਲ ਸਲੱਗ ਦੀ ਜੇ ਗੱਲ ਕਰੀਏ ਬਾਈ, ਨਿਆਣਾ ਪਾਓ ਨਾ ਪਾਓ, ਜਿਵੇਂ ਮਰਜ਼ੀ ਚੋਲੋ ਬਾਈ। ਹੁਣੀ ਆਈ ਆ ਆਪਣੇ ਕੋਲੇ, ਇਹਦੇ ਬਾਈਆਂ ਦਾ ਸੰਗਲ ਪਾਇਆ ਹੋਇਆ ਸੀਗਾ, ਆਪਾਂ ਹੁਣ ਧਲਿਆਰਾ ਪਾਤਾ। ਤੇ ਬਾਕੀ ਪਿੱਛੋਂ ਲੇਵਾ ਦਿਖਾ ਦਿੰਦਾ, ਫਾੜੀਆਂ ਵਾਲਾ ਫਿਕਸ ਹਵਾਨਾ ਪੂਰਾ ਖੁੱਚਾਂ ਤੋਂ ਉੱਪਰ। ਤੇ ਪਿੱਠ ਪੁੜੇ ਦੀ ਬਣਤਰ ਜੇਰ ਜੂਰ ਦੀ ਇੱਕ ਨੰਬਰ ਆ ਬਾਈ। ਤੇ ਅੱਜ ਦਾ ਰੇਟ ਵੀ ਬਹੁਤ ਵਧੀਆ ਤੇ ਹਿਸਾਬ ਦਾ ਰੇਟ ਬਾਈ ਅੱਜ ਵੀਰਾਂ ਲਈ ਲੈ ਕੇ ਆਏ ਆ। ਅਠਾਹਠ ਹਜ਼ਾਰ ਦੇ ਵਿੱਚ ਇਹ ਵੈੜ ਤੁਹਾਨੂੰ ਮਿਲ ਜਾਣੀ ਆ। ਬਣਦਾ ਮਾਨ ਤਾਨ ਥੋੜਾ ਘਣਾ ਹੋਊਗਾ ਬਾਈ, ਬਾਹਲਾ ਜ਼ਿਆਦਾ ਫਰਕ ਨਹੀਂ ਪੈਣਾ। ਜੋ ਵੀ ਬਾਈ ਘਰੇਲੂ ਕੋਈ ਵੈੜ ਭਾਲਦਾ ਫਿਰਦਾ, ਉਹ ਆਪਣੇ ਨਾਲ ਕੰਟੈਕਟ ਕਰ ਲਓ। ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਗਾ। ਚਵਾਈ ਇੰਨੀ ਸੁੰਦਰ ਆ ਵੀਰੇ, ਮੋਟੀ ਚਵਾਈ ਆ ਗੂਠਿਆਂ ਵਰਗੀ। ਤੇ ਕਿਸੇ ਥਣ 'ਚ ਕੋਈ ਫਲਡ ਸ਼ਲਡ ਹੈ ਨਹੀਂ, ਕੋਈ ਭੂਰ ਸ਼ਰਲਾ ਨਹੀਂ, ਫੁੱਲ ਗਾਰੰਟੀ ਆ ਆਪਣੀ। ਤੇ ਕੋਈ ਵੀ ਬਾਈ ਦੂਰੋਂ ਨੇੜੋਂ ਆ ਸਕਦੇ ਹੋ, ਫੁੱਲ ਦੂਰੋਂ ਕਰਕੇ ਦਿਖਾ ਦਿੰਦਾ ਬਾਈ, ਤੁਸੀਂ ਦੇਖ ਸਕਦੇ ਹੋ। ਇੱਥੋਂ ਜਾਂਚ ਪੜਤਾਲ ਛੋਟੀ ਵੱਡੀ ਲਾ ਲਿਆ ਕਰੋ। ਇੱਕ ਬਾਈ ਜਿਹੜੇ ਭਰਾਵਾਂ ਨੇ ਲੈਣੀ ਹੁੰਦੀ ਆ, ਉਹ ਜਿਹੜੇ ਨਾਲ ਰਾਇ ਕਰਨੀ ਹੁੰਦੀ ਆ ਬਾਈ, ਸਾਰੇ ਨਾਲ ਹੀ ਲੈ ਕੇ ਆਇਆ ਕਰੋ, ਕਿਉਂਕਿ ਸਾਡੇ ਨਾਲ ਬੰਦੇ ਸੌਦਾ ਕਰ ਜਾਂਦੇ ਆ, ਦੋ ਦੋ ਟਾਈਮ ਚੋ ਜਾਂਦੇ ਆ, ਮੁੜ ਕੇ ਬਾਈ ਤੀਜੇ ਟਾਈਮ ਨੂੰ ਕਿਸੇ ਨੂੰ ਨਾਲ ਲਿਆਉਂਦੇ ਆ, ਉਹ ਬੰਦਾ ਆ ਕੇ ਕਈ ਵਾਰੀ ਕਹਿ ਦਿੰਦਾ ਕੋਈ ਗੱਲ ਆ ਬਾਤ ਆ। ਇਹ ਗੱਲ ਨਾ ਕਰਿਆ ਕਰੋ। ਪਸ਼ੂ ਫਿਰ ਥੋੜਾ ਜਿਹਾ ਜਿਹੜੇ ਫੋਨ ਆਈ ਜਾਂਦੇ ਆ, ਫਿਰ ਉਹ ਕਈ ਵਾਰੀ ਉਹਨਾਂ ਨੂੰ ਆਪਾਂ ਜਵਾਬ ਦੇਈ ਜਾਂਦੇ ਆ, ਕਈ ਵਾਰੀ ਬੰਦੇ ਵਿੱਚ ਐ ਜਾਣ ਕੇ ਕਰ ਜਾਂਦੇ ਆ ਬਾਈ। ਤੇ ਇਹ ਚੀਜ਼ ਤੋਂ ਬਾਈ ਗੁਰੇਜ਼ ਰੱਖਿਆ ਕਰੋ, ਪਹਿਲਾਂ ਹੀ ਰਾਏ ਵਾਲੇ ਬੰਦੇ ਨੂੰ ਨਾਲ ਲੈ ਕੇ ਆਇਆ ਕਰੋ ਆਪਦੇ, ਚਾਹੇ ਸਾਰਾ ਟੱਬਰ ਲਿਆਓ, ਚਾਹੇ ਦਸ ਜਾਣੇ ਲਿਆਓ ਬਾਈ, ਆਪਾਂ ਨੂੰ ਕੋਈ ਪਰਵਾਹ ਨਹੀਂ। ਜੇ ਕੋਈ ਆ ਕੇ ਤੁਹਾਨੂੰ ਕਹਿੰਦਾ ਵੀ ਹਾਂ ਚੰਗੀ ਆ ਲੈ ਲਓ, ਤਾਂ ਲਵੋ, ਆਪਣਾ ਕੋਈ ਧੱਕਾ ਨਹੀਂ। ਤੇ ਹਵਾਨੇ ਦੀ ਬਾਈ ਬਹੁਤ ਜ਼ਿਆਦਾ ਸਾਫ਼ ਵਹਿੜ ਆ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਕੰਟੈਕਟ ਕਰਕੇ ਇਹ ਵਹਿੜੀ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਅਠਾਹਠ ਹਜ਼ਾਰ ਦੇ ਵਿੱਚ ਇਹ ਵਹਿੜੀ ਤੁਹਾਨੂੰ ਮਿਲੂਗੀ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਸਾਰੇ ਭਰਾਵਾਂ ਦਾ ਧੰਨਵਾਦ ਜੀ।